ਵੀਰ ਜੀ, ਕੀ ਕਹਿਣਾ ਚਾਹੋਗੇ, ਜਿਹੜੀ ਐਡੀ ਵੱਡੀ ਸੇਵਾ ਕੀਤੀ ਜਾ ਰਹੀ ਹੈ ਨਾ, ਏਮਜ਼ ਹਸਪਤਾਲ ਦੇ ਵਿੱਚ ਤੁਸੀਂ ਪ੍ਰਸਾਦਾ ਲੈ ਕੇ ਜਾ ਰਹੇ ਹੋ ਪਿੰਡ ਅਕਲੀ ਤੋਂ, ਤਾਂ ਇਸ ਤਰ੍ਹਾਂ ਦਾ ਵਿਚਾਰ ਬਣਨਾ ਬਹੁਤ ਵੱਡੀ ਗੱਲ ਹੁੰਦੀ ਹੈ। ਜਿਸ ਤਰ੍ਹਾਂ ਸਹਿਯੋਗ ਮਿਲ ਰਿਹਾ ਲੋਕਾਂ ਦਾ, ਤਾਂ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਅਕਲੀਆ ਵੱਲੋਂ ਇਸ ਲੰਗਰ ਦੀ ਜੋ ਸਾਰੇ ਪਿੰਡ ਵੱਲੋਂ ਰਲ ਕੇ, ਤਿੰਨੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਰਲ ਮਿਲ ਕੇ ਇਹ ਲੰਗਰ ਦੀ ਮੰਨ ਲਓ ਵੀ ਇੱਕ ਅਸੀਂ ਚਲਾ ਰਹੇ ਹਾਂ। ਅੱਜ ਪਹਿਲਾ ਦਿਨ, ਅੱਜ ਸ਼ੁਰੂਆਤ ਕਰ ਰਹੇ ਹਾਂ। ਸੋ ਸਾਨੂੰ ਇਹ ਪ੍ਰੇਰਨਾ ਸਾਡੇ ਗੁਆਂਢੀ ਪਿੰਡ ਪੱਖੋ ਤੋਂ ਮਿਲੀ, ਜੋ ਪੱਖੋ ਪਹਿਲਾਂ ਵੀ ਲੰਗਰ ਲੈ ਕੇ ਜਾਂਦੇ ਆ। ਮਾਸਟਰ ਜਗਮੇਲ ਹੋਣਾਂ ਵੱਲੋਂ ਉਹਨਾਂ ਨੂੰ ਸਾਨੂੰ ਥੋੜਾ ਜਿਹਾ ਦੱਸਿਆ ਵੀ ਐਂ ਕਰਕੇ ਵੀ ਉੱਥੇ ਵੀ ਲੰਗਰ ਦੀ ਲੋੜ ਆ। ਅੱਜ ਸਾਰੇ ਪਿੰਡ ਵੱਲੋਂ, ਸਾਡੇ ਵੱਲੋਂ ਇਹ ਲੰਗਰ ਇਕੱਠਾ, ਸਾਨੂੰ ਉਮੀਦ ਨਹੀਂ ਸੀ ਵੀ ਇੰਨਾ ਲੰਗਰ ਇਕੱਠਾ ਹੋ ਜਾਣਾ, ਤੇ ਅੱਜ 1000 ਬੰਦੇ ਦਾ ਲੰਗਰ ਇਕੱਠਾ, ਜਿਵੇਂ ਦੁੱਧ, ਲੱਸੀ, ਅਚਾਰ ਤੇ ਰੋਟੀਆਂ, ਪ੍ਰਸਾਦੇ, ਸਾਰਾ ਮੰਨ ਲਓ ਵੀ 1000 ਬੰਦੇ ਦਾ ਪ੍ਰਬੰਧ ਕੀਤਾ ਗਿਆ। ਅਗਲੇ ਜੋ ਸਾਡੀ ਵਾਰੀ ਆਵੇਗੀ ਅਗਲੇ ਮਹੀਨੇ, ਫੇਰ ਅਸੀਂ ਇਦੋਂ ਵੀ ਵੱਧ ਚੜ੍ਹ ਕੇ ਇਹ ਸਾਰੀ ਸੰਗਤ ਜਿਵੇਂ ਸਾਰੇ ਨਗਰ ਵੱਲੋਂ ਇਕੱਠਾ ਕਰਕੇ ਅਸੀਂ ਉੱਥੇ ਲੰਗਰ ਲਾਵਾਂਗੇ। ਇਹ ਅਸੀਂ ਕੀਤਾ ਗਿਆ ਜੀ।
ਜਿਸ ਤਰ੍ਹਾਂ ਆਪਾਂ ਦੇਖਿਆ ਨਾ, ਲੰਗਰ ਤੁਸੀਂ ਲੈ ਕੇ ਜਾ ਰਹੇ ਹੋ, ਤਾਂ ਬਹੁਤ ਵੱਡੀ ਲੋੜ ਸੀਗੀ ਇਹ ਸੇਵਾ ਦੀ। ਹਸਪਤਾਲ ਦੇ ਵਿੱਚ ਇੱਕ ਤਾਂ ਬੰਦਾ ਦੁਖੀ ਹੁੰਦਾ ਨਾ, ਤੇ ਲੰਗਰ ਵੀ ਬਹੁਤ ਜਿਹੜਾ ਆਪਾਂ ਲੈਣਾ ਨਾ, ਚਾਹ ਪਾਣੀ ਲੈਣਾ ਤਾਂ ਉਹ ਛੋਟਾ ਜਿਹਾ ਕੱਪ 20-25 ਰੁਪਏ ਕੱਪ ਮਿਲਦਾ ਹੈ।
ਹਾਂਜੀ, ਹਾਂਜੀ।
ਤਾਂ ਜਿਹੜੀ ਸੇਵਾ ਸ਼ੁਰੂ ਕੀਤੀ ਗਈ ਹੈ, ਲੱਗਦਾ ਬਹੁਤ ਵੱਡੀ ਰਾਹਤ ਮਿਲਣੀ ਹੈ ਨਾ?
ਹਾਂਜੀ, ਹਾਂਜੀ ਸਰ, ਅਸੀਂ ਇਹੀ ਸੋਚ ਕੇ ਸੇਵਾ ਸ਼ੁਰੂ ਕੀਤੀ ਹੈਗੀ। ਅਸੀਂ ਦੇਖਿਆ ਗਿਆ ਉੱਥੇ ਲੰਗਰ ਦੀ ਜ਼ਿਆਦਾ ਮਹੱਤਤਾ ਹੈਗੀ, ਲੋੜ ਹੈਗੀ, ਤੇ ਇਸ ਨੂੰ ਸੰਬੰਧ 'ਚ ਰੱਖ ਕੇ ਅਸੀਂ ਪਿੰਡ ਵੱਲੋਂ, ਨਗਰ ਵੱਲੋਂ ਲੰਗਰ ਪਾਣੀ ਦੇ, ਲੰਗਰ ਲਾਉਣ ਦੀ ਇੱਥੇ ਸੇਵਾ ਕਰੀ ਜੀ।
ਇੱਕ ਵਿਚਾਰ ਆਉਣਾ ਹੁਣ ਬਹੁਤ ਵੱਡੀ ਗੱਲ ਹੁੰਦੀ ਹੈ। ਕਿਵੇਂ ਪ੍ਰੇਰਿਤ ਹੋਏ ਵੀ ਇਸ ਤਰ੍ਹਾਂ ਹੀ ਕਰਨਾ?
ਸਾਡਾ ਮਾਸਟਰ ਜਗਮੇਰ ਸਿੰਘ ਜੀ ਪੱਖੋ ਨਾਲ ਤਾਲਮੇਲ ਹੋਇਆ ਤਾਂ ਉਹਨਾਂ ਨੇ ਸਾਨੂੰ ਦੱਸਿਆ ਵੀ ਉੱਥੇ ਆਪਾਂ ਨੂੰ ਲੰਗਰ ਲੈ ਕੇ ਜਾਂਦੇ ਨੇ, ਉਹ ਪਹਿਲਾਂ ਤੋਂ ਹੀ ਜਾਂਦੇ ਨੇ ਪੱਖੋ ਕਲਾਂ ਤੋਂ। ਤੇ ਉਹਦੇ ਸੰਬੰਧ ਦੇ ਵਿੱਚ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਵੀ ਇਹਦੇ ਵਿੱਚ ਸਹਿਯੋਗ ਕਰਾਂਗੇ ਜੀ। ਉਹਨਾਂ ਦੇ ਸਹਿਯੋਗ ਕਾਰਨ ਅੱਜ ਅਸੀਂ 1000 ਬੰਦੇ ਦਾ ਲੰਗਰ ਇਕੱਠਾ ਕਰ ਲਿਆ, ਜਿਸ ਦੇ ਵਿੱਚ ਪਿੰਡ ਦਾ ਬਹੁਤ ਵੱਡਾ ਸਹਿਯੋਗ ਆ। ਦੁੱਧ, ਲੱਸੀ, ਪ੍ਰਸ਼ਾਦਾ ਪਾਣੀ, ਲੰਗਰ, ਪੂਰਾ ਵਧੀਆ ਸਹਿਯੋਗ ਮਿਲਿਆ ਸਾਨੂੰ ਪਿੰਡ ਵੱਲੋਂ। ਤੇ ਅਸੀਂ ਚਾਹੁੰਦੇ ਹਾਂ ਅਗਲੀ ਵਾਰ ਜਦੋਂ ਸ਼ੁੱਕਰਵਾਰ ਨੂੰ ਅਗਲੇ ਮਹੀਨੇ ਚ ਲੈ ਕੇ ਜਾਵਾਂਗੇ ਤਾਂ ਇਦੋਂ ਵੀ ਵੱਡਾ ਸਹਿਯੋਗ ਮਿਲੂਗਾ ਲੰਗਰ ਨਗਰ ਵੱਲੋਂ, ਅਕਲੀਏ ਵੱਲੋਂ।
ਤਾਂ ਇਹ ਪਹਿਲੀ ਵਾਰ ਜਿਹੜਾ ਕੀਤੀ ਜਾ ਰਹੀ ਸੇਵਾ ਹੈ?
ਹਾਂਜੀ, ਪਹਿਲੀ ਵਾਰ, ਹਾਂਜੀ, ਪਹਿਲੀ ਵਾਰ ਹੋ ਰਿਹਾ।
ਪ੍ਰਧਾਨ ਜੀ, ਸੇਵਾ ਸ਼ੁਰੂ ਕੀਤੀ ਗਈ ਹੈ, ਲੱਗਦਾ ਬਹੁਤ ਵੱਡੀ ਰਾਹਤ ਹੀ ਮਿਲਣੀ ਹੈ ਨਾ?
ਹਾਂਜੀ।
ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜੋ ਆਪਣੀ ਸੰਗਤ ਉੱਥੇ ਏਮਜ਼ ਹਸਪਤਾਲ 'ਚ ਜੀ ਕੋਈ ਮਰੀਜ਼ਾਂ ਨਾਲ ਦੁਖੀ ਹੋਏ ਬੰਦੇ ਫਿਰਦੇ ਆ ਆਪਾਂ, ਉਹਨਾਂ ਦਾ ਵਾਸਤੇ ਇਹ ਸੇਵਾ ਸ਼ੁਰੂ ਕੀਤੀ ਗਈ ਹੈ। ਅਸੀਂ ਪਹਿਲੇ ਦਿਨ ਹੀ ਇਹ ਸੇਵਾ ਅੱਜ ਲੈ ਕੇ ਜਾ ਰਹੇ ਹਾਂ ਜੀ। ਇਹ ਸੇਵਾ ਸਾਡੀ ਉਮੀਦ ਹੈ ਵੀ ਸਾਨੂੰ ਅਗਲੇ ਮਹੀਨੇ ਜਦੋਂ ਵਾਰੀ ਮਿਲੂ, ਅਸੀਂ ਇਸ ਤੋਂ ਵੀ ਵੱਧ ਚੜ੍ਹ ਕੇ ਹਿੱਸਾ ਲੈ ਕੇ ਇਹ ਰਾਸਤ ਅਸੀਂ ਜ਼ਰੂਰ ਉੱਥੇ ਸੇਵਾ 'ਚ ਹਿੱਸਾ ਪਾਉਣਾ ਚਾਹੁੰਦੇ ਹਾਂ। ਸੰਗਤ ਵੱਲੋਂ ਤੇ ਪਿੰਡ ਵੱਲੋਂ ਬਹੁਤ ਬਹੁਤ ਅਸੀਂ ਇਹ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਹਰੇਕ ਬੰਦੇ ਨੂੰ ਉੱਥੇ ਪ੍ਰਸ਼ਾਦਾ ਪਾਣੀ ਦੀ ਲੋੜ ਹੈ। ਕੋਈ ਇਸ ਪ੍ਰਸ਼ਾਦੇ ਤੇ ਤਾਂ ਬੈਠਾ ਨਹੀਂ ਬੰਦਾ ਉੱਥੇ ਕੋਈ, ਪਰ ਫਿਰ ਵੀ ਦੁਖੀ ਬੰਦੇ ਆ ਆਪਾਂ ਸਾਰੇ, ਆਪਣੇ ਭਾਈਚਾਰੇ ਆ ਉੱਥੇ ਜੀ, ਆਪੇ ਹੀ ਖਾਣਾ ਪੀਣਾ, ਕੋਈ ਬੇਹੋਸ਼ ਨਹੀਂ। ਅਸੀਂ ਇਸ ਸੇਵਾ ਨੂੰ ਸਿਰ ਮੱਥੇ ਲੈ ਕੇ ਚੱਲੇ।
ਜਿਸ ਤਰ੍ਹਾਂ ਤੁਸੀਂ ਇਹ ਸੇਵਾ ਸ਼ੁਰੂ ਕੀਤੀ ਹੈ, ਲੱਗਦਾ ਨਹੀਂ ਸਾਰੇ ਪਿੰਡਾਂ 'ਚੋਂ ਨਾ ਸੇਵਾ ਸ਼ੁਰੂ ਹੋਣੀ ਚਾਹੀਦੀ ਹੈ?
ਹਾਂਜੀ, ਹਾਂਜੀ।
ਜਿਹੜੇ ਮਰੀਜ਼ ਦੁਖੀਆ ਹਨ, ਹਾਂਜੀ, ਉਹਨਾਂ ਨੂੰ ਵੱਡੀ ਰਾਹਤ ਮਿਲ ਸਕਦੀ ਹੈ।
ਹਾਂਜੀ, ਇਹ ਪਰ ਸਾਰੇ ਆਪਣੀ ਸੰਗਤ ਨੂੰ, ਸਾਰੇ ਪਿੰਡਾਂ ਨੂੰ ਹੀ ਹੰਭਲਾ ਮਾਰਨਾ ਚਾਹੀਦਾ ਹੈ ਜੀ। ਪ੍ਰਸ਼ਾਦਾ ਪਾਣੀ ਦੀ ਉੱਥੇ ਬਹੁਤ ਜ਼ਰੂਰਤ ਹੈ ਤੇ ਲੈ ਕੇ ਹੁੰਮ ਹੁਮਾ ਕੇ ਆਪਦੀ ਬਾਰੀ ਬਣਾ ਕੇ ਉਸ ਟਾਈਮ ਨਾਲ ਉੱਥੇ ਆਪਾਂ ਪ੍ਰਸ਼ਾਦਾ ਪਾਣੀ ਸੰਗਤ ਨੂੰ ਛਕਾ ਕੇ, ਆਪਣੇ ਭਾਈਚਾਰੇ ਹੈ ਜੀ, ਆਪੇ ਹੀ ਆ ਉੱਥੇ, ਉੱਥੇ ਕਿਹੜਾ ਕੋਈ ਉਹ ਹੈ ਜੀ। ਇਸ ਕਰਕੇ ਸਾਰਿਆਂ ਨੂੰ ਵੀ ਬੇਨਤੀ ਕਰਦੇ ਹਾਂ, ਸਾਰੇ ਨਗਰਾਂ ਨੂੰ, ਸਾਰੇ ਜ਼ਿਲ੍ਹਿਆਂ ਨੂੰ ਵੀ ਉੱਥੇ ਭਾਈ ਜਿਹੇ ਜਿਹੀ ਹੁੰਦੀ ਹੈ ਸੇਵਾ ਆਪਾਂ ਕਰੋ, ਆਪਣੇ ਲਈ ਇਹ, ਕਿਸੇ ਖਾਤਰ ਨਹੀਂ ਹੈਗੀ। ਦੁੱਧ, ਲੱਸੀ, ਪ੍ਰਸ਼ਾਦਾ ਪਾਣੀ, ਚੌਲ, ਦਾਲ ਪਾਣੀ ਜਿਹੇ ਜਿਹੇ। ਗਾਹਾਂ ਨੂੰ ਅਸੀਂ ਐਤਕੀਂ ਤੇ ਕੁਛ ਤਾਂ ਕੰਮ ਦਾ ਜੀ ਸਾਨੂੰ ਮੌਕਾ ਥੋੜ੍ਹੇ ਚਿਰ ਤੋਂ ਮਿਲਿਆ, ਥੋੜ੍ਹੇ ਦਿਨਾਂ ਦਾ, ਤੇ ਗਾਹਾਂ ਨੂੰ ਅਸੀਂ ਇਦੋਂ ਹੀ ਵੱਧ ਚੜ੍ਹ ਕੇ ਹਿੱਸਾ ਵਧੀਆ ਲੰਗਰ ਤਿਆਰ ਕਰਕੇ ਲੈ ਕੇ ਜਾਵਾਂਗੇ। ਐਤਕੀਂ ਜੇ ਕੋਈ ਸਾਥੋਂ ਕਮੀ ਰਹਿ ਗਈ, ਉਹਦੀ ਅਸੀਂ ਮਾਫੀ ਚਾਹੁੰਦੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।